ਜਦੋਂ ਇਹਨਾਂ ਦੇ ਘਰ ਇਹ ਕਾਰਡ ਹੋਇਆ ਹੈ, ਅਸੀਂ ਬੱਚਿਆਂ ਨੂੰ ਕੱਢਿਆ ਹੈ, ਐਂਬੂਲੈਂਸ ਵਗੈਰਾ ਆਈਆਂ ਨੇ, ਉਹਨਾਂ ਨੇ ਬੱਚਿਆਂ ਨੂੰ ਕੱਢਿਆ। ਜਦ ਤੱਕ ਸਾਡਾ ਮਹੱਲਾ ਸਾਰਾ, ਬੱਚੇ ਜਿੰਨੇ ਵੀ ਵੱਡੇ ਸੀ ਮੁੰਡੇ, ਸਾਰਿਆਂ ਨੇ ਉਹਨਾਂ ਨੇ ਬੱਚਿਆਂ ਨੂੰ ਕੱਢਿਆ। ਲੇਕਿਨ ਜਦ ਨੂੰ ਕੱਢਿਆ, ਸਾਰੇ ਬੱਚੇ ਡੈੱਡ ਹੋ ਚੁੱਕੇ ਸੀ। ਇੱਕ ਕੁੜੀ ਦੇ ਵਿੱਚ ਸਾਹ ਹੈਗੇ ਸੀ ਜਦੋਂ ਉਹਨੂੰ ਅਸੀਂ ਲੈ ਕੇ ਗਏ ਹਾਂ। ਜਦੋਂ ਅਸੀਂ ਸਿਵਲ ਹਸਪਤਾਲ ਵਿੱਚ ਲੈ ਕੇ ਗਏ ਹਾਂ, ਉੱਥੇ ਸਾਨੂੰ ਕੋਈ ਅੱਗੇ ਨਹੀਂ ਹੋ ਕੇ ਮਿਲਿਆ, ਕੋਈ ਉੱਥੋਂ ਉਹਨਾਂ ਦਾ ਸਟ੍ਰੈਚਰ ਨਹੀਂ ਉਹਨਾਂ ਨੇ ਸਾਨੂੰ ਕੋਈ ਦਿੱਤਾ, ਕੋਈ ਉਹਨਾਂ ਨੇ ਵੀਲ ਚੇਅਰ ਨਹੀਂ ਦਿੱਤੀ, ਕੋਈ ਉਹਨਾਂ ਦਾ ਆਸ-ਪਾਸ ਵਾਲਾ ਕੋਈ ਸਾਡੇ ਲਾਗੇ ਨਹੀਂ ਲੱਗਿਆ, ਜਦ ਕਿ ਉਹ ਛੋਟੀ ਕੁੜੀ ਦੇ ਵਿੱਚ ਸਾਹ ਹੈਗੇ ਸੀ। ਅਸੀਂ ਉਮੀਦ ਲਾਈ ਸੀ ਕਿ ਡਾਕਟਰ ਜਲਦੀ ਕਰ ਲੈਣਗੇ ਤੇ ਸ਼ਾਇਦ ਕੁੜੀ ਬਚ ਸਕਦੀ ਸੀ।
ਕਿਹੜੇ ਹਸਪੀਟਲ ਲੱਗੇ?
ਇਹ ਸਿਵਲ ਹਸਪਤਾਲ ਦੀ ਗੱਲ ਹੈ ਜੀ। ਸਿਵਲ ਹਸਪਤਾਲ ਵਿੱਚ ਅਸੀਂ ਲੈ ਕੇ ਗਏ ਹਾਂ, ਪਰ ਉਹਨਾਂ ਨੇ ਤਿੰਨ ਅਸੀਂ ਡੈੱਡ ਬੋਡੀਆਂ ਉੱਥੇ ਲੈ ਕੇ ਗਏ ਹਾਂ, ਉਹਨਾਂ ਨੇ ਕੋਈ ਕੇਅਰ ਨਹੀਂ ਕੀਤੀ। ਲੇਡੀਜ਼ ਡਾਕਟਰ ਸੀ, ਉਹ ਸਾਨੂੰ ਇਹੀ ਕਹਿੰਦੇ ਰਹੇ, ਲੇਕਿਨ ਉਹ ਉੱਥੇ ਕੋਈ ਮੂਵੀ ਬਣਾਉਣ ਲੱਗਾ ਸੀ। ਸਾਡੇ ਮੁੰਡੇ ਨੇ ਕਿਹਾ ਕਿ ਮੂਵੀ ਨਹੀਂ ਬਣਾਉਣੀ, ਪਹਿਲਾਂ ਤੁਸੀਂ ਉਹਨਾਂ ਨੂੰ ਦੇਖੋ ਤਾਂ ਸਹੀ ਮਰੀਜ਼ਾਂ ਨੂੰ, ਜਿਨ੍ਹਾਂ ਦੇ ਵਿੱਚ ਕੋਈ ਸਾਹ ਚੱਲਦਾ ਪਿਆ, ਉਹ ਦੇਖੋ ਤੁਸੀਂ। ਉੱਥੇ ਵੀ ਸਾਡੇ ਨਾਲ ਉਹਨਾਂ ਦੀ ਬਹਿਸ ਹੋਈ ਹੈ, ਬਹੁਤ ਡਾਕਟਰਾਂ ਨੇ ਵੀ ਬਹਿਸ ਕੀਤੀ ਹੈ ਸਾਡੇ ਨਾਲ, ਲੇਕਿਨ ਇਹ ਹੈਗਾ ਕਿ ਉੱਥੇ ਉਹਨਾਂ ਦੀ ਕੇਅਰ ਨਹੀਂ ਹੋਈ ਹੈਗੀ ਬੱਚਿਆਂ ਦੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੇ ਜਿਹੜਾ ਵੱਡਾ ਮੁੰਡਾ ਇਹਨਾਂ ਦੇ ਪਾਇਆ ਸੀ, ਉਹਨਾਂ ਬੱਚਿਆਂ ਨੇ ਉੱਥੋਂ ਮੁੰਡੇ ਨੂੰ ਉਹ ਵੀ ਕੱਢ ਲਿਆ ਇਹਨਾਂ ਨੇ। ਕੱਢ ਕੇ ਫਿਰ ਹੋਸ ਹੋਸ ਹਸਪੀਟਲ ਲੈ ਕੇ ਗਏ ਨੇ। ਉੱਥੇ ਜਾ ਕੇ ਹੁਣ ਉਹਦੀ ਵੀ ਡੈਥ ਹੋ ਗਈ ਮੁੰਡੇ ਦੀ। ਇਸ ਟਾਈਮ ਛੇ ਛੇ ਮਤਲਬ ਡੈੱਡ ਬੋਡੀਆਂ ਉੱਥੇ ਸਿਵਲ ਹਸਪਤਾਲ।
ਤੁਸੀਂ ਸਿਵਲ 'ਚ ਕਿੰਨੇ ਆਪਣੇ ਵੱਲੋਂ ਪਹਿਲਾਂ ਕਿੰਨੇ ਲੈ ਕੇ ਗਏ ਸੀ?
ਪਹਿਲੋਂ ਚਾਰ।
ਕਿਹੜੇ ਕਿਹੜੇ ਕੋਈ ਨਾ ਕਿੰਨੇ ਲੈ ਕੇ ਗਏ?
ਉਹਨਾਂ ਦਾ ਦਾਦਾ, ਉਹਨਾਂ ਦਾ ਬੇਟਾ, ਉਹਨਾਂ ਦੀ ਵਾਈਫ ਅਤੇ ਉਹਨਾਂ ਦੇ ਦੋ ਬੱਚੇ।
ਪੰਜ ਜਣੇ।
ਹਾਂਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਰਾਣੀ।
ਤੁਸੀਂ ਐਸੇ?
ਹਾਂਜੀ, ਇਹ ਸਾਡਾ ਘਰ ਹੈ, ਉਹ ਉਹਨਾਂ ਦਾ ਘਰ।
ਤੇ ਉੱਥੇ ਕਿੰਨੇ ਬੱਚਿਆਂ ਨੂੰ ਲੈ ਕੇ ਲੈ ਗਏ ਸੀ? ਬੱਚਿਆਂ ਦੀ ਕੀ ਹਾਲਤ ਸੀਗੀ ਉਸ ਵੇਲੇ?
ਉਹ ਬੱਚਾ ਜਿਹੜਾ ਸੀ, ਇੱਕ ਸੀ ਸਾਡੇ ਕੋਲ ਨਾ, ਉਹਦੇ ਸਾਹ ਚੱਲ ਰਹੇ ਸੀ ਉਸ ਟਾਈਮ ਤੇ, ਪਰ ਦੇਖਦਿਆਂ ਦੇਖਦਿਆਂ ਉਹਨਾਂ ਨੇ ਕੀਤਾ ਆਪਣੇ ਵੱਲੋਂ ਬਹੁਤ ਦੇਰ ਲਾ ਦਿੱਤੀ ਕਿ ਉਹਨਾਂ ਬੈੱਡ ਹੀ ਤੱਕ ਨਹੀਂ ਸੀ ਕੋਈ ਉਹਨਾਂ ਦੇ ਕੋਲ ਹੈਗਾ, ਉਹਨਾਂ ਨੇ ਟ- ਲਟਾਇਆ ਹੀ ਨਹੀਂ ਹੈਗਾ ਉਹਨੇ ਬੱਚੇ ਨੂੰ ਉੱਥੇ। ਜਦੋਂ ਨੂੰ ਉਹਨਾਂ ਨੇ ਦੇਖਿਆ, ਉਹ ਵੀ ਬਸ ਖਤਮ ਹੋ ਗਈ ਸੀ। ਹਾਂਜੀ।
ਠੀਕ, ਇੱਕ ਮਿੰਟ ਆਂਟੀ। ਚੱਲ ਯਾਰ, ਚੱਲ ਚੱਲ।
ਉਹ ਰੁਕ ਜਾ ਘਰ ਮਾਮਾ ਤੱਕ।